ਮਹਾਰਾਜ ਜੀ ਨੇ ਜਦੋਂ ਤਖਤ ਤੇ ਬੈਠੇ, ਅੱਜ ਸੰਗਤ ਫਿਰ ਇਕੱਠੀ ਹੋਈ ਵੀ ਅੱਜ ਢਾਡੀ ਕੀ ਗਾਉਣਗੇ, ਕੀ ਬਣਾ ਕੇ ਸੁਣਾਉਣਗੇ। ਹੁਣ ਮਹਾਰਾਜ ਤਖਤ ਤੇ ਬੈਠੇ, ਕਿਰਪਾਨਾਂ ਦੋ ਨੇ, ਉੱਚੀ ਥਾਂ, ਦਿੱਲੀ ਦੇ ਤਖਤ ਤੋਂ ਉੱਚਾ ਤਖਤ। ਉੱਥੇ ਫਿਰ ਦੋਨਾਂ ਢਾਡੀਆਂ ਨੇ ਗਾਇਆ, ਸੱਚਾ ਤਖਤ ਸੁਹਾਇਓ ਸ੍ਰੀ ਗੁਰੂ ਪਾਏ ਕੈ। ਉਹ ਕਹਿੰਦਾ ਦੁਨੀਆ ਦੇ ਤਖਤ ਕੂੜੇ ਨੇ, ਉਹ ਬਿਨਸ ਜਾਣੇ ਨੇ। ਆ ਜਿਸ ਤਖਤ ਤੇ ਗੁਰੂ ਹਰਗੋਬਿੰਦ ਸਾਹਿਬ ਬੈਠਾ, ਜਿੰਨੀ ਦੇਰ ਤੱਕ ਸੰਸਾਰ ਰਹਿ ਗਿਆ ਇਹਨੇ ਨਹੀਂ ਬਿਨਸਣਾ, ਕਿਉਂਕਿ ਇਹਦਾ ਨਾਮ ਅਕਾਲ ਤਖਤ ਹੈ। ਅਕਾਲ ਲਫ਼ਜ਼ ਮੂਲ ਮੰਤਰ ਚੋਂ ਆਇਆ ਹੈ। ਹਰ ਚੀਜ਼ ਕਾਲ ਵਿੱਚ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਪਰ ਯਾਦ ਰੱਖਿਓ, ਦੁਨੀਆ ਦੇ ਤਖਤਾਂ ਦੇ ਝੰਡੇ ਬਦਲਦੇ ਆ, ਅਕਾਲ ਦੇ ਤਖਤ ਦਾ ਝੰਡਾ ਕਦੀ ਨਹੀਂ ਬਦਲਣਾ। ਲਾਲ ਕਿਲੇ ਤੇ ਕਦੀ ਬ੍ਰਿਟਿਸ਼ ਦਾ ਝੰਡਾ ਸੀ, ਪਹਿਲਾਂ ਹੈਦਰੀ ਝੰਡਾ ਸੀ, ਅੱਜ ਤਿਰੰਗਾ ਹੈ। ਮੈਂ ਕਿਸੇ ਦੇ ਖਿਲਾਫ ਨਹੀਂ, ਹਕੂਮਤਾਂ ਦੇ ਪਤੇ ਨਹੀਂ, ਹਕੂਮਤਾਂ ਜੇ ਝੰਡੇ ਬਦਲਦੇ, ਅੱਜ ਨਿਊਜ਼ੀਲੈਂਡ 'ਚ ਕਿਹੜੇ ਨੇ, ਪਰ ਜਿਹੜੇ ਸੱਚ ਦਾ ਝੰਡਾ ਹੈ, ਸਮੇਂ ਦੇ ਬੀਤਣ ਦੇ ਨਾਲ ਕਦੀ ਝੰਡਾ ਨਹੀਂ ਬਦਲਦਾ ਹੁੰਦਾ। ਗੁਰੂ ਹਰਗੋਬਿੰਦ ਸਾਹਿਬ ਬੈਠੇ, ਉਹਨਾਂ ਕਿਹਾ, ਸੱਚਾ ਤਖਤ ਸੁਹਾਇਓ ਸ੍ਰੀ ਗੁਰੂ ਪਾਏ ਕੈ। ਕਹਿੰਦੇ ਆਹ ਸੱਚਾ ਤਖਤ ਹੈ, ਸ਼ਬ ਬਰਨੀ ਨਾ ਜਾਏ ਕਹੂੰ ਕਿਆ ਗਾਏ ਕੈ। ਪਤਾ ਨਹੀਂ ਉਦਣ ਕਿੰਨਾ ਕੁ ਜਲਾਲ ਹੋਵੇਗਾ। ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ, ਤੇਰੇ ਚਿਹਰੇ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਤੇਰੇ ਸਾਹਮਣੇ ਅੱਜ ਚੰਦਰਮਾ ਤੇ ਸੂਰਜ ਵੀ ਮੰਦੇ ਪੈ ਗਏ। ਸੱਚਾ ਤਖਤ ਸੁਹਾਇਓ ਸ੍ਰੀ ਗੁਰੂ ਪਾਏ ਕੈ, ਸ਼ਬ ਬਰਨੀ ਨਾ ਜਾਏ ਕਹੂੰ ਕਿਆ ਗਾਏ ਕੈ, ਰਵ ਸਸ ਭਏ ਮਲੀਨ ਸੋ ਦਰਸ ਦਿਖਾਏ ਕੈ, ਸ੍ਰੀ ਗੁਰੂ ਤਖਤ ਬਿਰਾਜੇ ਪ੍ਰਭੂ ਧਿਆਏ ਕੈ, ਮੀਰ ਅਬਦੁਲ ਅਰ ਨੱਥ ਜਸ ਕਹਿਓ ਬਣਾਏ ਕੈ। ਉਹਨਾਂ ਨੇ ਫਿਰ ਉਹਦਾ ਜਸ ਕੀਤਾ।